ਸਤਿ ਸ਼੍ਰੀ ਅਕਾਲ ਜੀ ਬਾਈ ਸਾਰਿਆਂ ਨੂੰ। ਅਤੇ ਬਾਈ ਮੈਂ ਇੱਕ ਕਬੱਡੀ ਪ੍ਰੇਮੀ ਹਾਂ ਅਤੇ ਕਬੱਡੀ ਬਾਰੇ ਮੈਂ ਗੱਲ ਕਰਨੀ ਆ ਬਾਈ ਥੋੜ੍ਹੀ ਜਿਹੀ। ਅਤੇ ਕੋਈ ਬਾਹਲਾ ਸਿਆਣਾ ਨਹੀਂ ਆ ਮੈਂ, ਕਿਤੇ ਸੋਚੋ ਵੀ ਬਾਈ ਗੱਲ ਕਬੱਡੀ ਬਾਰੇ ਇੱਦਾਂ ਦੀ ਗੱਲ ਕਰਨ ਲੱਗਿਆ ਵੀ ਬਾਕੀ ਸਾਰਿਆਂ ਨੂੰ ਇਹ ਬੇਵਕੂਫ ਸਮਝ ਰਿਹਾ, ਆਪ ਖੁਦ ਜ਼ਿਆਦਾ ਸਿਆਣਾ ਆ। ਮੇਰੇ ਦਿਮਾਗ 'ਚ ਛੋਟੀ ਜਿਹੀ ਇੱਕ ਗੱਲ ਆਈ ਆ, ਕਿਉਂਕਿ ਬਾਈ ਕਬੱਡੀ ਨੂੰ ਮੈਂ ਬਹੁਤ ਜ਼ਿਆਦਾ ਪਿਆਰ ਕਰਦਾ ਹਾਂ ਅਤੇ ਉਹ ਉਸੇ ਵਿਸ਼ੇ 'ਤੇ ਮੈਂ ਗੱਲ ਕਰਨ ਲੱਗਿਆ ਇੱਕ। ਅਤੇ ਬਾਈ ਗੱਲ ਇਹ ਹੈ, ਜਿਹੜੇ ਆਪਣੇ ਕਬੱਡੀ ਕੱਪ ਹੁੰਦੇ ਨੇ, ਕੋਈ ਵੀ ਕਿਸੇ ਵੀ ਤਰ੍ਹਾਂ ਦਾ ਟੂਰਨਾਮੈਂਟ ਹੁੰਦਾ ਕਬੱਡੀ ਦਾ, ਅਤੇ ਮੈਂ ਇੱਕ ਕਿਸੇ ਟੂਰਨਾਮੈਂਟ ਦੀ ਗੱਲ ਨਹੀਂ ਕਰਦਾ ਬਾਈ, ਅਤੇ ਵੀ ਕਿਤੇ ਕੋਈ ਸਮਝੇ ਵੀ ਯਾਰ ਸਾਨੂੰ ਟਾਰਗੇਟ ਕਰ ਰਿਹਾ। ਬਾਈ ਮੈਂ ਤਾਂ ਇੱਕ ਕਬੱਡੀ ਪ੍ਰੇਮੀ ਹਾਂ, ਨਾ ਤਾਂ ਮੈਂ ਕਿਸੇ ਕੋਈ ਫੈਡਰੇਸ਼ਨ ਨਾਲ ਜੁੜਿਆ, ਨਾ ਹੀ ਮੇਰਾ ਬਾਈ ਕੋਈ ਪੇਜ ਹੈ, ਮੈਂ ਤਾਂ ਇੱਕ ਸਿਰਫ ਕਬੱਡੀ ਪ੍ਰੇਮੀ ਹਾਂ। ਅਤੇ ਮੇਰੀ ਬੇਨਤੀ ਸਿਰਫ ਇਹ ਹੈ ਵੀ ਕਬੱਡੀ ਕੱਪ ਦਾ ਬਜਟ ਬਹੁਤ ਜ਼ਿਆਦਾ ਹੁੰਦਾ ਹੈ ਆਪਣੇ, ਅਤੇ ਲੱਖਾਂ ਦੇ ਇਨਾਮ ਹੁੰਦੇ ਆ, ਬੈਸਟਾਂ ਨੂੰ ਲੱਖਾਂ ਰੁਪਏ ਹੁੰਦੇ ਆ, ਵੀ ਕਈ ਕਈ ਲੱਖ ਰੁਪਇਆਂ ਦਾ ਮਤਲਬ ਕਿ ਬਜਟ ਹੁੰਦਾ ਕਬੱਡੀ ਕੱਪਾਂ ਦਾ। ਪਰ ਜਦੋਂ ਕਿਸੇ ਪਲੇਅਰ ਦੇ ਸੱਟ ਵੱਜਦੀ ਆ ਕਬੱਡੀ ਖੇਡਦੇ ਤੇ ਟੂਰਨਾਮੈਂਟ ਦੇ ਵਿੱਚ, ਅਤੇ ਉਸ ਟਾਈਮ ਟੂਰਨਾਮੈਂਟ ਦੇ ਵਿੱਚ ਕੋਈ ਡਾਕਟਰ ਫਿਜੀਓਥਰੈਪੀ ਵਾਲਾ ਨਹੀਂ ਹੁੰਦਾ, ਵੀ ਅੰਗਾਂ ਪੈਰਾਂ ਵਾਲਾ ਡਾਕਟਰ ਜਾਂ ਕੋਈ ਫਿਜੀਓਥਰੈਪੀ ਵਾਲਾ ਨਹੀਂ ਹੁੰਦਾ ਬਾਈ। ਉਸ ਟਾਈਮ ਆਵਾਜ਼ ਮਾਰੀ ਜਾਂਦੀ ਹੈ ਵੀ ਬਾਈ ਭੱਜ ਕੇ ਕੋਈ ਬਰਫ਼ ਲੈ ਆਓ, ਜਾਂ ਕੋਈ ਅੰਗਾਂ ਪੈਰਾਂ ਵਾਲਾ ਹੈਗਾ ਆ ਤਾਂ ਉਹ ਆ ਜਾਓ। ਅਤੇ ਮੇਰੀ ਤਾਂ ਬੇਨਤੀ ਸਿਰਫ ਇੰਨੀ ਕੁ ਹੈ ਬਾਈ ਵੀ ਟੂਰਨਾਮੈਂਟਾਂ 'ਤੇ ਰੱਬ ਨਾ ਕਰੇ ਕਿਸੇ ਪਲੇਅਰ ਦੇ ਸੱਟ ਲੱਗਦੀ ਆ, ਹੈ ਨਾ, ਅਤੇ ਪਤਾ ਨਹੀਂ ਵਿਚਾਰਾ ਕੋਈ ਉਹ ਕਿਵੇਂ ਘਰੇ ਜਾਂਦਾ ਹੋਣਾ ਆ, ਠੀਕ ਆ। ਅਤੇ ਕਬੱਡੀ ਕੱਪਾਂ ਦਾ ਐਡਾ ਵੱਡਾ ਬਜਟ ਹੁੰਦਾ ਹੈ ਵੀ ਮੇਰੀ ਤਾਂ ਬੇਨਤੀ ਸਿਰਫ ਇਹੀ ਹੈ ਵੀ ਕੋਈ ਫਿਜੀਓਥਰੈਪੀ ਵਾਲਾ ਜਾਂ ਕੋਈ ਡਾਕਟਰ ਅੰਗਾਂ ਪੈਰਾਂ ਵਾਲਾ ਵੀ ਬਿਠਾ ਲਿਆ ਕਰਨ। ਜਦੋਂ ਇੰਨੇ ਲੱਖ ਦਾ ਬਜਟ ਹੁੰਦਾ ਹੈ, ਕਿੰਨੇ ਪੈਸੇ ਲੈ ਜੂਗਾ ਉਹ? 2000 ਲੈ ਜੂ, 5 ਲੈ ਜੂ, 7 ਲੈ ਜੂ, ਪਰ ਇਹ ਆ ਕਿਸੇ ਨਾ ਕਿਸੇ ਪਲੇਅਰ ਨੂੰ ਫਸਟ ਏਡ ਮਿਲ ਜੂਗੀ, ਪਲੇਅਰ ਦੀ ਹੋਈ ਬੱਚਤ ਰਹਿ ਜੂਗੀ। ਅਤੇ ਹੋ ਸਕਦਾ ਕਈ ਵਾਰ ਕਿਸੇ ਦੇ ਬਾਹਲੀ ਜ਼ਿਆਦਾ ਸੱਟ ਹੁੰਦੀ ਆ, ਗਾਹਾਂ ਉਹਦੇ ਕਬੱਡੀ ਕੈਰੀਅਰ ਨੂੰ ਵੀ ਖਤਰਾ ਹੋ ਸਕਦਾ, ਪਰ ਉਸ ਟਾਈਮ ਫਸਟ ਏਡ ਮਿਲ ਜਦੋਂ ਜੇ ਫਸਟ ਏਡ ਮਿਲ ਜੇ ਤਾਂ ਉਹ ਪਲੇਅਰ ਦੀ ਗਾਹਾਂ ਵਾਲੀ ਜਿਹੜਾ ਕੈਰੀਅਰ ਹੈ ਉਹ ਸੌਖਾ ਹੋ ਜਾਂਦਾ। ਮੇਰੀ ਤਾਂ ਸਿਰਫ ਬਾਈ ਇਹੀ ਬੇਨਤੀ ਹੈ, ਕੋਈ ਇਹ ਨਾ ਬਾਈ ਕਿਹੋ ਵੀ ਯਾਰ ਸਾਨੂੰ ਕਹਿ ਰਿਹਾ ਜਾਂ ਕਿਸੇ ਕਮੇਟੀ ਨੂੰ ਕਹਿ ਰਿਹਾ। ਮੇਰੀ ਤਾਂ ਸਿਰਫ ਬੇਨਤੀ ਇਹੀ ਆ ਵੀ ਕੋਈ ਡਾਕਟਰ ਅੰਗਾਂ ਪੈਰਾਂ ਵਾਲਾ ਜਾਂ ਕੋਈ ਫਿਜੀਓਥਰੈਪੀ ਵਾਲਾ ਬਿਠਾ ਲਿਆ ਕਰੋ ਵੀਰ ਬਣ ਕੇ, ਕਿਉਂਕਿ ਆਪਣੀ ਕਬੱਡੀ ਕਰੋੜਾਂ ਤੱਕ ਚਲੀ ਗਈ ਆ, ਪਰ ਕਬੱਡੀ 'ਚੋਂ ਹਾਲੇ ਇਹ ਚੀਜ਼ ਖਤਮ ਨਹੀਂ ਹੋਈ ਵੀ ਆਵਾਜ਼ ਮਾਰਨ ਵਾਲੀ ਵੀ ਬਾਈ ਕੋਈ ਅੰਗਾ ਪੈਰਾਂ ਵਾਲਾ ਆ ਜਾਓ, ਜਾਂ ਭੱਜ ਕੇ ਯਾਰ ਬਾਈ ਬਣ ਕੇ ਕਿਸੇ ਦਾ ਘਰ ਨੇੜੇ ਆ ਬਰਫ਼ ਲੈ ਆਓ। ਵੀਰ ਬਣ ਕੇ ਹੱਥ ਬੰਨ੍ਹ ਕੇ ਬੇਨਤੀ ਆ ਵੀ ਇੰਨੇ ਪੈਸੇ ਲਾਉਂਦੇ ਹਾਂ ਆਪਾਂ ਕੱਪ 'ਤੇ, ਹੈ ਨਾ, ਕੱਪ ਵੀ ਐਨ ਵਧੀਆ ਹੁੰਦੇ ਨੇ ਆਪਣੇ ਸਾਰੇ ਵਧੀਆ, ਪਰ ਰੱਬ ਨਾ ਕਰੇ ਕਿਸੇ ਪਲੇਅਰ ਦੇ ਸੱਟ ਵੱਜਦੀ ਹੈ, ਉਹਦੇ ਵਾਸਤੇ ਇੱਕ ਡਾਕਟਰ ਫਿਜ਼ੀਓਥੈਰੇਪੀ ਵਾਲਾ ਕੋਈ ਨਾ ਕੋਈ ਵੀਰ ਬਣ ਕੇ ਹੱਥ ਬੰਨ੍ਹ ਕੇ ਬੇਨਤੀ ਆ ਵੀ ਬੁਲਾ ਲਿਆ ਕਰੋ। ਅਤੇ ਹੋ ਸਕਦਾ ਮੇਰੀ ਗੱਲ ਦਾ ਬਹੁਤ ਲੋਕਾਂ ਨੂੰ ਗੁੱਸਾ ਵੀ ਲੱਗੇ, ਪਰ ਜੇ ਬਾਈ ਗੁੱਸਾ ਲੱਗਦਾ ਤਾਂ ਮੈਂ ਹੱਥ ਬੰਨ੍ਹ ਕੇ ਪਹਿਲਾਂ ਹੀ ਮਾਫੀ ਮੰਗ ਲੈਂਦਾ। ਅਤੇ ਇਹ ਨਹੀਂ ਹੈਗਾ ਕੋਈ ਮੈਂ ਤੁਹਾਡੇ ਤੋਂ <coughs> ਜ਼ਿਆਦਾ ਸਿਆਣਾ, ਤੁਹਾਡੇ ਦਿਮਾਗ 'ਚ ਵੀ ਹੋਣੀਆਂ ਬਾਈ ਗੱਲਾਂ ਤਾਂ ਇਹ ਵੀ ਇੱਦਾਂ ਕਰਕੇ ਆਪਾਂ ਨੇ ਇੱਦਾਂ ਕਰਨਾ। ਅਤੇ ਪਰ ਬਾਈ ਇਹ ਗੱਲ ਸਹੀ ਹੈ ਜਾਂ ਗਲਤ ਹੈ ਇਹ ਤਾਂ ਬਾਈ ਤੁਸੀਂ ਇਹ ਦੱਸੋਗੇ ਅਤੇ ਕਬੱਡੀ ਨੂੰ ਪਿਆਰ ਕਰਨ ਵਾਲੇ ਦੱਸਣਗੇ। ਪਰ ਮੇਰੀ ਤਾਂ ਬੇਨਤੀ ਇਹੀ ਹੈ ਵੀਰ ਬਣ ਕੇ ਵੀ ਇੱਕ ਟੀਮ ਹੋਵੇ ਡਾਕਟਰਸ ਦੀ, ਕਿੰਨੇ ਕੁ ਪੈਸੇ ਲੱਗਣਗੇ, ਥੋੜ੍ਹੇ ਕੁ ਲੱਗਣਗੇ, ਜਿੱਥੇ ਆਪਣਾ ਇੰਨੇ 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 ਲੱਖਾਂ ਰੁਪਏ ਟੂਰਨਾਮੈਂਟ 'ਤੇ ਲੱਗ ਜਾਂਦੇ ਨੇ, ਥੋੜ੍ਹੇ ਜਿਹੇ ਪੈਸੇ ਹੋਰ ਸਹੀ। ਇੰਨੇ ਇੰਨੇ ਪੈਸੇ ਆਪਾਂ ਪਲੇਅਰਾਂ ਨੂੰ ਦੇ ਕੇ ਬੁਲਾਉਂਦੇ ਹਾਂ, ਟੂਰਨਾਮੈਂਟ ਕਰਾਉਂਦੇ ਹਾਂ, ਟੀਮਾਂ ਨੂੰ ਇੰਨੇ ਇੰਨੇ ਪੈਸੇ ਦਿੰਦੇ ਹਾਂ, ਕਿਰਾਇਆ ਦਿੰਦੇ ਹਾਂ, ਅਤੇ ਥੋੜ੍ਹੇ ਜਿਹੇ ਪੈਸੇ ਉਹ ਡਾਕਟਰਾਂ ਵਾਸਤੇ ਵੀ ਕੱਢ ਲਓ ਜਿਹੜੇ ਆਪਣੇ ਪਲੇਅਰਾਂ ਦੇ ਕੰਮ ਆ ਜਾਣ। ਰੱਬ ਨਾ ਕਰੇ ਕਿਸੇ ਪਲੇਅਰ ਦੇ ਸੱਟ ਲੱਗੇ। ਮੈਂ ਤਾਂ ਕਹਿੰਦਾ ਵਾਹਿਗੁਰੂ ਅੱਗੇ ਅਰਦਾਸ ਕਰਦਾ ਕਿਸੇ ਪਲੇਅਰ ਦੇ ਕਦੇ ਵੀ ਸੱਟ ਨਾ ਲੱਗੇ। ਪਿੱਛੇ ਜਿਹੇ ਇੱਕ ਫੈਡਰੇਸ਼ਨ ਨੇ, ਸ਼ਾਇਦ ਮੇਜਰ ਲੀਗ ਸੀ, ਪਤਾ ਨਹੀਂ ਕਿਹੜੀ ਸੀਗੀ, ਅਤੇ ਉਹਨਾਂ ਨੇ ਉਪਰਾਲਾ ਕੀਤਾ ਸੀ ਇਹ ਵੀ ਉਹਨਾਂ ਦੀ ਆਪਣੀ ਡਾਕਟਰਸ ਦੀ ਟੀਮ ਬੈਠੀ ਹੁੰਦੀ ਸੀ ਫਸਟ ਏਡ ਵਾਲੀ, ਅਤੇ ਉਹਨਾਂ ਨੇ ਇਹ ਉਪਰਾਲਾ ਸ਼ੁਰੂ ਕੀਤਾ ਸੀ। ਪਰ ਮੈਂ ਇਹ ਨਹੀਂ ਕਹਿ ਰਿਹਾ ਬਾਈ ਵੀ ਉਹ ਵਧੀਆ ਨੇ ਤੁਸੀਂ ਮਾੜੇ ਹੋ, ਕਿਤੇ ਸਮਝ ਲਓ ਮੈਂ ਉਹਨਾਂ ਦਾ ਫੈਨ ਆ ਵੀ ਤੁਹਾਨੂੰ ਮਾੜੇ ਕਹਿ ਰਿਹਾ ਕਿਸੇ ਨੂੰ। ਬਾਈ ਮੈਂ ਕਿਸੇ ਨੂੰ ਕੋਈ ਟਾਰਗੇਟ ਨਹੀਂ ਕਰ ਰਿਹਾ, ਮੈਂ ਤਾਂ ਸਿਰਫ ਇੱਕ ਕਬੱਡੀ ਪ੍ਰੇਮੀ ਹਾਂ। ਕਬੱਡੀ ਪ੍ਰੇਮੀ ਹੋਣ ਦੇ ਨਾਤੇ ਮੈਨੂੰ ਮੇਰੇ ਦਿਲ ਚੋਂ ਇਹ ਲੱਗਿਆ ਯਾਰ ਵੀ ਮੈਂ ਇਹ ਗੱਲ ਕਰਾਂ, ਤਾਂ ਮੈਂ ਇਹ ਗੱਲ ਕਰੀ ਆ ਬਾਈ। ਜੇ ਕਿਸੇ ਨੂੰ ਮੇਰੇ ਤੋਂ ਕੋਈ ਗਲਤ ਬੋਲਿਆ ਗਿਆ ਹੋਵੇ ਤਾਂ ਬਾਈ ਮਾਫ ਕਰ ਦਿਓ ਆਪਣਾ ਛੋਟਾ ਭਾਈ ਸਮਝ ਕੇ। ਬਸ ਮੇਰੀ ਤਾਂ ਇੰਨੀ ਕੁ ਬੇਨਤੀ ਸੀ। ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।